ਦੁਬਾਰਾ ਮੂਵ ਕਰਨ ਬਾਰੇ ਗੱਲ ਹੋਈ ਹੈ। ਗੱਲ ਸੋਮਵਾਰ ਤੇ ਪਹੁੰਚੀ ਵੀ ਸੋਮਵਾਰ ਅਫੀਸ਼ੀਅਲੀ ਤੌਰ ਤੇ ਕਹਿ ਦਿਆਂ, ਜੇ ਕੱਲ ਡੀਪੀਆਈ ਤੋਂ ਮੂਵ ਹੋ ਜੇ ਆਪਣੇ ਸੈਕਟਰੀਏਟ, ਸੈਕਟਰੀਏਟ ਤੋਂ ਸੋਮਵਾਰ ਫਾਈਲ ਮੂਵ ਹੋਏ, ਕੱਲ ਨਹੀਂ ਹੋ ਸਕਦੀ। ਕੱਲ ਭਾਵੇਂ
ਸ਼ੋਰਿਟੀ ਨਹੀਂ ਹੋਤੀ।
ਹਾਂ, ਸੈਕਟਰੀਏਟ ਤੋਂ ਚਲੋ ਮੂਵ ਕਰਾ ਲੈਣਗੇ ਸੋਮਵਾਰ, ਅੱਗੇ ਜਦੋਂ ਇਲੈਕਸ਼ਨ ਕਮਿਸ਼ਨ ਕੋਲ ਜਾਊਗੀ ਉਹ ਚੀਜ਼ ਦੀ ਸ਼ੋਰਟੀ ਹੈ ਨਹੀਂ ਗੀ। ਉਹ ਸਿਰਫ ਇੱਕ ਕਹਿ ਲਓ ਆਪਸੀ ਭਾਈਚਾਰੇ ਦੇ ਨਾਲ ਤੇ ਨਾਂ ਤੇ ਜਾਂ ਜਿੰਨਾ ਕੁ ਐਸਪੀ ਸਾਹਿਬ ਨੇ ਇਲੈਕਸ਼ਨ ਕਮਿਸ਼ਨ ਜੋ ਪੀਸੀਐਸ ਆਫੀਸਰ ਹੈਗੇ ਨੇ ਜਗਜੀਤ ਜੀ, ਉਹਨਾਂ ਨਾਲ ਰਾਬਤਾ ਕਾਇਮ ਕਰਿਆ। ਉਹਨਾਂ ਨੇ ਆਪਦੇ ਬਿਹਾਫ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਦੁਬਾਰਾ ਫਾਈਲ ਨੂੰ ਸਬਮਿਸ਼ਨ ਕਰਵਾਓ, ਅਸੀਂ ਜੋ ਵੀ ਹੋਇਆ ਅਸੀਂ ਕਰ ਦਿਆਂਗੇ। ਠੀਕ ਹੈ, ਉਹ ਤਾਂ ਭਾਈਚਾਰੇ ਦੇ ਨਾਤੇ ਜੇ ਉਹਨਾਂ ਦਾ ਇੰਨਾ ਕਹਿਣਾ ਇੱਕ ਪੀਸੀਐਸ ਰੈਂਕ ਦਾ ਤਾਂ ਕੁਝ ਪੋਜ਼ਿਟਿਵ ਲੱਗਦਾ ਹੈ। ਠੀਕ ਹੈ।
ਸਰ, ਫਾਈਲ ਰਿਜੈਕਟ ਹੋਣ ਦਾ ਕਾਰਨ ਕੀ ਰਿਹਾ?
ਉਹ ਕਹਿੰਦੇ ਵੀ ਤੁਸੀਂ ਛੇ ਮਹੀਨੇ ਪਹਿਲਾਂ ਕੀ ਕਰਦੇ ਸੀ? ਇਸ ਤਾਂ ਵੀਹ ਦਿਨ ਕੋਡ ਆਫ ਕੰਡਕਟ ਲਾਇਆ ਸੀਗਾ, ਵੀਹ ਦਿਨ ਮਨਜ਼ੂਰੀ ਨਹੀਂ।
ਇਹੀ।
सर, दोबारा अगर सोमवार को अपनी फाइल गई भी, दोबारा रिजेक्ट होगी तो ਉਹਦਾ ਕੀ ਕੌਣ ਜ਼ਿੰਮੇਵਾਰ?
ਹਾਂਜੀ, ਦੁਬਾਰਾ ਹੁਣ ਅੱਗੇ ਭੇਜੀ ਸੀ ਡਿਪਾਰਟਮੈਂਟ ਨੇ, ਠੀਕ ਹੈ। ਹੁਣ ਇਹ ਮੰਨ ਸਕਦੇ ਹਾਂ ਵਿੱਚ ਆਪਣੇ ਪੁਲਿਸ ਅਫਸਰ ਐਸਪੀ ਸਾਹਿਬ ਵੀ ਹੈਗੇ ਆ ਪੀਸੀਐਸ, ਠੀਕ ਹੈ। ਉੱਧਰੋਂ ਜਿਹੜੇ ਕਮਿਸ਼ਨਰ ਆਪਣੇ ਸੋਰੀ ਸੈਕਟਰੀ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ, ਉਹ ਵੀ ਪੀਸੀਐਸ ਹੈ, ਠੀਕ ਹੈ। ਇਹਨਾਂ ਦਾ ਆਪਸੀ ਰਾਬਤਾ ਹੈਗਾ, ਇਹਨਾਂ ਨੇ ਇਹਨਾਂ ਨਾਲ ਗੱਲ ਕਰ ਕਰ ਲਈ ਆਪਦੇ ਬਿਹਾਫ ਤੇ। ਉਹ ਕਹਿੰਦੇ ਦੁਬਾਰਾ ਕਰਵਾ ਦਿਓ ਫੋਰਵਰਡ, ਅਸੀਂ ਕਰਵਾ ਕੇ ਇਹ ਕਰ ਛੋਟੀ ਹੈ।
ਦਿਲਾਸਾ ਹੈ, ਬਟ ਸ਼ੋਰਿਟੀ ਦੇ ਹਿਸਾਬ ਅਸੀਂ ਐਂ
ਇਹ ਮੰਡੇ ਨੂੰ ਹੋਊ। ਕੱਲ ਡੀਪੀਆਈ ਖੁੱਲ੍ਹਾ ਹੈ।
ਯਾਰ, ਇਹ ਆਪਦਾ ਕੰਮ ਕਰ ਲੈਣ, ਅਸੀਂ ਜਾਣਾ ਕੋਈ ਨਹੀਂ, ਅਸੀਂ ਇੱਥੇ ਬੈਠੇ।
ਬਸ ਸਹੀ ਗੱਲ ਹੈ, ਸਹੀ ਗੱਲ ਹੈ, ਜਮਾ ਸਹੀ ਗੱਲ ਹੈ।
ਇੱਥੋਂ ਅੱਗੇ ਜਾਵਾਂਗੇ, ਪਿੱਛੇ ਨਹੀਂ ਜਾਂਦੇ। ਅੱਗੇ ਜਾ ਸਕਦੇ,
ਬੜੀ ਵਾਰੀ ਮੰਨ ਲਈ ਹੁਣ ਉਹਨਾਂ ਨੇ।
ਉੱਥੇ ਵੀ ਬਹਿਣਾ ਹੀ ਆਪਾਂ।
ਬਸ ਇੱਥੇ ਬੈਠੇ ਰਹੋ, ਸਹੀ ਹੈ।
ਉੱਥੇ ਹੀ ਬਹਿਣਾ, ਇੱਥੇ ਹੀ ਬਹਿਣਾ।
ਬੈਠੇ ਹੀ ਆ ਆਪਾਂ, ਬਹਿਣਾ ਹੀ।
ਥੱਕ ਗਏ ਆ ਲਾਰੇ ਸੁਣ ਸੁਣ ਕੇ।
ਮੇਰੀ ਕੋਈ ਗੱਲ
ਯਾਰ, ਇਹ ਹਫਤਾ ਪਹਿਲਾਂ ਇਹਨਾਂ ਨੂੰ ਵੀ ਪਤਾ ਸੀ ਜੇ- ਜਿਸ ਤਰੀਕੇ ਆਪਾਂ ਨੂੰ ਕੇਸ ਇਹਨਾਂ ਨੂੰ ਸਮਝਾਣੇ ਪੈਣਗੇ ਪੀਸੀਐਸ ਅਫਸਰ ਨੂੰ।
ਸੇਮ ਪੁਆਇੰਟ ਹੁਣ ਜੇ ਆਪਾਂ ਕਹੀਏ ਵੀ ਆਪਾਂ ਥੋੜਾ ਜਿਹਾ ਬਲੇਮਿੰਗ ਆਪਾਂ ਨੂੰ ਵੀ ਹੋ ਜਾਂਦੀ ਹੈ ਵੀ ਆਫੀਸਰ ਟੂ ਆਫੀਸਰ ਹੀ ਇਹ ਕਹਿੰਦੇ ਵੀ ਸਟੇਟ ਕਮੇਟੀ ਝੂਠ ਬੋਲਦੀ, ਬਟ ਝੂਠ ਦਾ ਕੋਈ ਰਾਬਤਾ ਹੀ ਨਹੀਂ ਹੈਗਾ। ਫੋਨਿਕਲੀ ਤਾਂ ਇਹਨਾਂ ਦੀਆਂ ਪਰਮਿਸ਼ਨਾਂ ਤੇ ਰਾਬਤੇ ਵੀ ਕਾਇਮ ਹੋ ਜਾਂਦੇ ਨੇ, ਪਰ ਜਦੋਂ ਆਪਾਂ ਕਹਿੰਦੇ ਹਾਂ ਉਦੋਂ
ਕੀ ਇੱਕ ਗੱਲ ਹੋਰ ਦੱਸ ਦਿੰਦਾ, ਆਪਾਂ ਆਪਦੇ ਲੀਗਲ ਵੇ ਦੇ ਨਾਲ ਨੋਟਿਸ ਆਪਾਂ ਆਪਾਂ ਵੀ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਹੈ ਪਰਮਿਸ਼ਨ ਦੇ ਲਈ ਆਪਦੇ ਵਕੀਲ ਦੇ।
ਠੀਕ ਹੈ, ਉਹ ਪੇਮੈਂਟ ਕਰਤੀ ਹੈ, ਆਪਾਂ ਡਾਕੂਮੈਂਟ ਉਹਨਾਂ ਨੂੰ ਭੇਜਤੇ ਆ ਵੀ ਆਹ ਸਾਡਾ ਮੈਟਰ ਹੈ। ਆਪਾਂ ਵੀ ਆਪਣੀ ਟਰਾਈ ਕਰਦੇ ਹਾਂ। ਚਲੋ ਉਹ ਤਾਂ ਡਿਪਾਰਟਮੈਂਟ, ਆਪਾਂ ਵੀ ਆਪਣੀ ਕੋਸ਼ਿਸ਼ ਕਰਕੇ ਵੇਖੀਏ ਵੀ ਆਪਣਾ ਆਪਣੇ ਵੇ ਨਾਲ ਲੀਗਲ ਤਰੀਕੇ ਨਾਲ ਵੀ ਲਈ ਜਾ ਸਕੇ। ਚਲੋ ਉਹ ਆਪਣਾ ਪ੍ਰੋਸੈਸ ਤਾਂ ਆਪਦਾ ਚੱਲਣਾ ਹੀ ਹੈ। ਬਾਕੀ ਇਹਦੇ ਸਰਕਾਰ ਕੀ ਕਰਦੀ ਹੈ, ਉਹ ਚੀਜ਼ਾਂ ਤੁਹਾਨੂੰ ਦੱਸਦੀਆਂ। ਤੇ ਅੱਗੇ ਦਾ
ਜਿਹੜੀ ਯਾਰ ਸੋਲਾਂ ਤਰੀਕ ਦਾ ਪਹਿਲਾਂ ਨੋਟਿਸ ਪਾਈ ਜਾਂਦੇ ਸੀ, ਉਹ ਤੁਹਾਨੂੰ ਕਿੱਥੋਂ ਦੇ ਦੇਗੀ ਸੌ ਵਾਰ?
ਸਰ, ਬੈਠੇ ਰਹੋ।
ਨਹੀਂ ਦੇਣਗੇ, ਨਹੀਂ ਸਰ, ਬੈਠਣਾ ਹੀ ਆ, ਇੱਥੇ ਹੀ ਬੈਠਾਂਗੇ ਬਸ। ਜਦੋਂ ਉੱਥੋਂ ਕਰਕੇ ਆਏ ਸੀ ਵੀ ਲੈ ਕੇ ਜਾਵਾਂਗੇ, ਤਾਂ ਫਿਰ ਕਿਉਂ ਜਾਣਾ ਵਾਪਸ?
ਹੁਣ ਵਾਪਸ ਨਹੀਂ ਮੁੜਦੇ।
ਪਹਿਲਾਂ ਵੀ ਤਾਂ ਚਾਰ ਪੰਜ
ਸੌ ਵਾਰੀ ਉਹਨਾਂ ਨੇ ਦਿਲਾਸੇ ਦੇਤੇ, ਹੁਣ ਫੇਰ ਮੰਨੀ ਜਾਣਾ ਉਹਨਾਂ ਦੀ।
ਇੱਕ ਨਾਰਾ ਵੀ ਨਹੀਂ ਆਪਾਂ ਲਾਇਆ ਮੁਰਦਾਬਾਦ ਦਾ ਪਹਿਲਾਂ। ਅੱਕੇ ਪਏ ਆ, ਹੁਣ ਤਾਂ ਘਰ ਦੇ ਵੀ ਨਹੀਂ ਪਰਮਿਸ਼ਨਾਂ ਦਿੰਦੇ।
ਹੁਣ ਚੱਲ ਜਾਂਗੇ ਨਾ, ਉਹ ਮੀਟਿੰਗਾਂ ਕਰ ਰਹੇ ਨਾ ਕੁਛ ਹੋਰ, ਫਿਰ ਬਾਅਦ ਚ ਫਾਇਦਾ। ਹੋਰ ਬੈਠੇ ਆ, ਕੋਈ ਨਹੀਂ।
ਬਸ ਬਹਿ ਜਾਓ ਯਾਰ, ਇੱਥੇ ਬੈਠੇ ਰਹੋ।
ਉਹ ਬੈਠੇ ਆ।
ਪਿਛਲੇ ਲਗਾਤਾਰ ਦੋ ਸਾਲ ਤੋਂ ਆਪਾਂ ਗੋਲੀਆਂ ਲੈਂਦੇ ਰਹੇ, ਹਰੇਕ ਵਾਰ ਪ੍ਰਸ਼ਾਸਨ ਦੀ ਮੰਨੀ ਹੈ, ਪਰ ਇਹਨਾਂ ਨੇ ਆਪ ਦੀ ਕੁਝ ਰਿਕਮੈਂਡੇਸ਼ਨ, ਕੁਝ ਚੀਜ਼ਾਂ ਜੋੜ ਕੇ ਆਪਾਂ ਨੂੰ ਦਿੱਤੀਆਂ। ਹੁਣ ਪੀਸੀਐਸ ਤੋਂ ਪੀਸੀਐਸ ਜੇ ਕੰਟੈਕਟ ਹੋ ਸਕਦਾ ਹੈ ਤਾਂ ਪੀਸੀਐਸ ਤੋਂ ਪੀਸੀਐਸ ਫਾਈਲ ਨੂੰ ਮਨਜ਼ੂਰੀ ਮਿਲ ਸਕਦੀ ਹੈ।
ਰਾਤੋਂ ਰਾਤ ਜੁਆਇਨਿੰਗਾਂ ਹੋ ਜਾਂਦੀਆਂ ਅੱਜ।
ਜਦੋਂ ਰਾਤ ਨੂੰ ਗੈਸਟ ਫੈਕਲਟੀ ਰਾਤ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਜੁਆਇਨ ਕਰਾਇਆ ਜਾ ਸਕਦਾ, ਤਾਂ ਆਪਣਾ ਇੱਕ ਛੋਟਾ ਜਿਹਾ ਲੈਟਰ ਹੀ ਜਾਰੀ ਕਰਨਾ। ਇੱਕ ਸਭ ਤੋਂ ਵੱਡੀ ਗੱਲ ਹੈ, ਵੀਹ ਤਰੀਕ ਨੂੰ ਜਿਹੜਾ master cadre to lecturer cadre schedule ਜਾਰੀ ਹੋਇਆ ਸੀ, ਚੌਵੀ ਤਰੀਕ ਨੂੰ ਰੀ ਸ਼ਡਿਊਲ ਜਾਰੀ ਹੋਇਆ, ਉਸ ਟਾਈਮ ਸੀਓਸੀ ਨਹੀਂ ਲੱਗਿਆ ਸੀ। ਆਪਣਾ ਵੀ ਚੌਵੀ ਤਰੀਕ ਦਾ ਸੀਓਸੀ ਤੋਂ ਪਹਿਲਾਂ ਆਪਣਾ ਜਾਰੀ ਹੋ ਜਾਂਦਾ। ਜਦੋਂ ਸੀਓਸੀ ਤੋਂ ਪਹਿਲਾਂ ਕੋਈ ਲੈਟਰ ਜਾਰੀ ਹੁੰਦਾ, ਉਸ ਤੇ ਸੀਓਸੀ ਲਾਗੂ ਨਹੀਂ ਹੁੰਦਾ। ਇਹ ਇੱਕ ਰੂਲ ਹੈ।
ਬਿਲਕੁਲ ਜੀ, ਇਹ ਗੁੰਮਰਾਹ ਕੀਤਾ ਜਾ ਰਿਹਾ।
ਸਿਕਸ ਪੇਜ ਦੇ ਗਜਟ ਦੇ ਉੱਤੇ ਸਾਫ਼ ਸਾਫ਼ ਲਿਖਿਆ ਹੈ, ਐਡ ਹੋਕ ਭਰਤੀਆਂ ਨੇ ਜਿਹੜੀਆਂ ਨੇ, ਉਹਨਾਂ ਤੇ ਰੋਕ ਹੈਗੀ ਹੈ, ਜਿਹੜੀ ਰੈਗੂਲੇਟਰੀ ਭਰਤੀਆਂ ਨੇ ਉਹਨਾਂ ਤੇ ਕੋਈ ਰੋਕ ਨਹੀਂ। ਇਹ ਡੀਪੀਆਈ ਦਾ ਆਪ ਦਾ ਇੱਕ ਤਾਂਡਵ ਹੈ ਜਾਂ ਕਹਿ ਲਓ ਕੁਛ।